ਇੱਥੋਂ ਘੱਟਾ ਪੈਣਾ ਤੇ ਇੱਥੇ ਠੀਕ ਰਹਿਣਾ। ਛੋਟੇ ਵੀਰੇ, ਲਾਈਵ। ਉਹਨੂੰ ਮੈਂ ਆਖਿਆ ਸੀ ਕਿ ਨਹੀਂ? ਇੱਥੋਂ ਕੀ ਦੇਣਾ?
ਭਾਜੀ, ਪਛਾਣ ਜੇ ਮੁੰਡੇ ਭਾਜੀ।
ਫੋਟੋ ਲਾ।
ਪਠਾਨ ਸੀਗੇ ਤੇ ਉਹਨਾਂ ਨੇ ਸਾਡੇ ਪਿੰਡ ਦਾ ਨਾਂ ਰੱਖਿਆ ਸ਼ੇਰਵਾਨੀ ਕੋਟ।
ਨਹੀਂ ਨਾ। ਸਾਈਕਲ ਲੈ ਲੈਂਦੇ ਯਾਰ।
ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ। ਤੇ ਗਾਂਹ ਹੀ ਸੋਚੋ ਸਾਡੇ, ਇਹ ਤੇ ਜੇ ਛੋਟਾ, ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਨੇ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ ਤੁਹਾਡੇ ਅੱਗੇ ਹੱਥ।
ਨਹੀਂ, ਨਹੀਂ, ਬਿਲਕੁਲ ਇਹੀ ਜਿਹੜਾ ਬੀਬਾ, ਜਦੋਂ ਆਪਾਂ ਲੜਾਈ ਲੜਦੇ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ।
ਇਹ ਉਤਾਰੋ, ਉਤਾਰੋ, ਹੱਥ ਆਉਂਦਾ ਈ।
ਆਪਾਂ ਇੱਥੇ ਆਹ ਕੜੀ ਚੱਕੀ ਆ, ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ, ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ, ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ। ਇੱਥੋਂ ਆਪਾਂ, ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ।
ਹਾਂਜੀ, ਪਹਿਲਾ ਪਿੰਡ ਆ।
ਹਾਂਜੀ, ਹਾਂਜੀ। ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ, ਅੱਗੇ ਜਾਊਗੀ ਜੀ ਇਹ ਬਾਕੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ, ਬਹੁਤ ਵਧੀਆ ਕੀਤਾ।
ਹਾਂਜੀ, ਬਹੁਤ ਅੱਛਾ ਜੀ, ਇਹ ਆਪਣੇ ਸਾਰੇ
ਸਾਡੀ ਇਹੀ ਰਿਕੁਐਸਟ ਹੈ, ਸਾਡੇ ਬੱਚੇ ਬਚਾ ਦਿਓ।
ਹਾਂਜੀ, ਹਾਂ।
ਹਾਂਜੀ, ਇਹ ਸਰਕਾਰ ਨੇ ਕਦਮ ਚੁੱਕਿਆ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮੜ੍ਹੀਆਂ ਦੇ ਵਿੱਚ ਜੀ।
ਹਾਂ, ਹਾਂ, ਨਹੀਂ, ਕੋਈ ਨਹੀਂ, ਵਾਹਿਗੁਰੂ ਭਲੀ ਕਰੇਗਾ ਜੀ।
ਇੱਕ ਨੂੰ ਬਾਹਰ ਸੰਸਕਾਰ ਦੂਜੇ ਦੀ ਤਿਆਰੀ ਹੋਈ ਹੁੰਦੀ ਆ ਘਰ ਦੀ।
ਸਾਰੇ ਇਕੱਠੇ ਹੋ ਕੇ ਹਾਂ।
ਆਹ ਕੁਛ ਇੱਥੇ।
ਹੁਣ ਤੁਹਾਡੇ ਅੱਗੇ ਰਿਕੁਐਸਟ ਹੈ, ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ, ਆ ਖਾਕੀ ਨੇ ਉਹਨਾਂ ਨੂੰ ਫੜ ਲੈਣਾ, ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ ਹੈਗਾ।
ਆਪਾਂ ਦੇਖੋ, ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ ਵੀ ਨੇ ਨਾ, ਉਹ ਵੀ ਆਪਣੇ ਹੀ ਬੱਚੇ ਨੇ।
ਆਪਣੇ ਬੱਚੇ।
ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ। ਇਹ ਕੀ ਕਰਦੇ ਨੇ, ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ 'ਚ, ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ 'ਚੋਂ, ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ। ਹੁਣ ਅਸੀਂ ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ, ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850 ਬੰਦਾ ਇਹੋ ਜਿਹਾ ਜੀ, ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ। ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ, ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਉਣਗੇ।
ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ, ਹੁਣ ਅੱਜ ਆਪਾਂ ਉਹਦੇ 100ਵੇਂ ਦਿਨ ਦੇ ਵਿੱਚ ਹੈਗੇ ਆ, 100 ਦਿਨ ਹੋ ਗਏ ਨੇ। ਔਰ ਪੰਜਾਬ ਦੇ DGP ਸਾਹਿਬ ਵੱਲੋਂ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ, ਉਹਦੇ 'ਚ ਕੀ ਕੀ ਹੋਇਆ ਹੈਗਾ। ਔਰ ਮੈਨੂੰ ਇਹ ਤੁਹਾਡੇ ਨਾਲ ਗੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ। ਕੋਈ 399 FIRਾਂ ਦਰਜ ਹੋਈਆਂ ਹੈਗੀਆਂ ਨੇ। ਕੋਈ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ, ਉਹਨੂੰ ਜ਼ਬਤ ਕੀਤਾ ਗਿਆ, ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ। 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਵੱਲੋਂ ਲੈ ਲਏ ਹੈਗੇ ਨੇ। ਔਰ ਇਹੀ ਨਹੀਂ ਹੈਗਾ, ਜਿੱਥੇ ਇਹਨਾਂ ਨੇ 600 ਤੋਂ ਉੱਤੇ ਇਹੋ ਜਿਹੇ ਬੰਦੇ ਜਿਹੜੇ ਕਿ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟਰੀਬਿਊਟ ਕਰਦੇ ਸੀ, ਉਹਨਾਂ ਨੂੰ ਜੇਲ੍ਹ 'ਚ ਪਾਇਆ ਹੈਗਾ। ਉਹਦੇ ਨਾਲ ਨਾਲ ਇਹਨਾਂ ਨੇ ਕੋਈ 1000 ਦੇ ਕਰੀਬ ਇਹੋ ਜਿਹਾ ਬੰਦਾ ਹੈਗਾ, ਜਿਹਦੇ 'ਚ 850 ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ, ਤਾਂ ਕਿ ਉਹਨੂੰ ਪੋਜ਼ਿਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ, ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ। ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ। ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ, ਇੱਥੇ ਮੈਂ ਤੇ SSP ਸਾਹਿਬ ਅੱਜ ਇੱਥੇ ਆਏ ਹੈਗੇ ਆ, ਇੱਥੇ ਦੇਖ ਰਹੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਤੇ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ, ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਸਾਰੇ ਜਾਂ ਆਪਣੇ ਠਹਿਰਨ ਦੀਆਂ ਜਗ੍ਹਾ ਉਸਾਰੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ। ਉਹ ਅਸੀਂ ਦੇਖਣ ਆਏ ਹੈਗੇ ਆ। ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ। ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ, ਉਹਦੇ ਵਿੱਚ ਆਪਾਂ ਕਾਮਯਾਬ ਹੋ ਰਹੇ ਹਾਂ।
ਸਰ, ਜੇਲ੍ਹ
ਬਿਲਕੁਲ, ਬਿਲਕੁਲ। ਇਹ ਤੁਸੀਂ ਬਹੁਤ ਅੱਛਾ ਪ੍ਰਸ਼ਨ ਕੀਤਾ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ। ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ, SSP ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਜ਼ਮ ਜੇਲ੍ਹ ਤੋਂ ਛੁੱਟ ਕੇ ਆਉਂਦੇ ਸੀ, ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ, ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ। ਇਸ ਲਈ ਮਾਨਯੋਗ DGP ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀ ਹੈ, ਕਿਉਂਕਿ ਇਹਨਾਂ ਨੇ ਬਹੁਤ ਮੈਟੀਕੂਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ, ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਲਾਂ ਉਹ ਕਰਦੇ ਸੀਗੇ।
ਜਾਂਦੇ ਨੇ ਉਹਨਾਂ ਬਾਰੇ?
ਹਾਂਜੀ, ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ। ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ। ਇੱਕ, ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ। ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ। ਉਹਦੇ ਨਾਲ ਨਾਲ 64A ਦੇ ਤਹਿਤ ਜੇ ਕੋਈ ਬੰਦਾ ਆਪਣੀ ਗਿਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ, ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ, ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64A ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈਗਾ।
ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ?
ਹਾਂਜੀ, ਇਹ ਸਮਾਜ ਦੇ ਹਰ ਇੱਕ ਵਰਗ ਵੱਲੋਂ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲ ਰਿਹਾ ਹੈਗਾ ਜੀ।
ਧੰਨਵਾਦ ਜੀ।